ਸਤਿ ਸ਼੍ਰੀ ਅਕਾਲ ਪੰਜਾਬੀਓ, breaking Punjab News channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਸੋ ਪੰਜਾਬ ਦੀਆਂ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਸੋ ਸਭ ਤੋਂ ਪਹਿਲਾਂ ਪਹਿਲੀ ਵੱਡੀ ਖਬਰ ਦੀ ਗੱਲ ਕਰੀਏ ਤੇ ਹੁਣ ਜਲੰਧਰ ਪਟਿਆਲੇ ਜ਼ਿਲ੍ਹੇ ਦੇ ਵਿੱਚ ਲੋਕਾਂ ਦੇ ਲਈ ਖਤਰੇ ਦੀ ਘੰਟੀ ਵੱਜ ਚੁੱਕੀ ਹੈ। ਜੀ ਹਾਂ, ਇੱਕ ਭਿਆਨਕ ਬਿਮਾਰੀ ਫੈਲ ਰਹੀ ਹੈ। ਦਰਅਸਲ ਇੱਥੇ ਹੁਣ ਕਾਫੀ ਗਿਣਤੀ ਦੇ ਵਿੱਚ ਡਾਇਰੀਆ ਦੇ ਕੇਸ ਸਾਹਮਣੇ ਆ ਰਹੇ ਹਨ। ਸਿਹਤ ਵਿਭਾਗ ਦੇ ਵੱਲੋਂ ਇਲਾਕੇ ਦੇ ਅੰਦਰ ਪੂਰੀ ਨਿਗਰਾਨੀ ਰੱਖੀ ਜਾ ਰਹੀ ਹੈ। ਇਸੇ ਬਾਰੇ ਗੱਲਬਾਤ ਕਰਦਿਆਂ ਹੁਣ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਸਿੱਧੂ ਨੇ ਦੱਸਿਆ ਹੈ ਕਿ ਪਟਿਆਲਾ ਜ਼ਿਲ੍ਹਾ ਦੇ ਅਲੀਪੁਰ ਰਾਈਆਂ ਇਲਾਕੇ ਦੇ ਵਿੱਚ ਹੁਣ ਤੱਕ ਡਾਇਰੀਆ ਦੇ 100 ਤੋਂ ਵੱਧ ਕੇਸ ਸਾਹਮਣੇ ਆ ਚੁੱਕੇ ਹਨ। ਇਸੇ ਦੇ ਨਾਲ ਹੀ ਜ਼ਿਲ੍ਹੇ ਦੇ ਅੰਦਰ ਹੁਣ ਤੱਕ 4 ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ। ਸੋ ਡਾਇਰੀਆ ਫੈਲਣ ਤੋਂ ਬਾਅਦ ਹੁਣ ਅਧਿਕਾਰੀਆਂ ਨੇ ਜਾਣੂ ਕਰਵਾਇਆ ਹੈ ਕਿ ਅਲੀਪੁਰ ਰਾਈਆਂ ਵਿਖੇ ਘਰ ਘਰ ਸਰਵੇ ਕੀਤਾ ਜਾ ਰਿਹਾ ਹੈ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਪਾਣੀ ਦੇ ਕਨੈਕਸ਼ਨ ਵੀ ਜਿਹੜੇ ਆ ਨਾਲ ਦੀ ਨਾਲ ਚੈੱਕ ਕੀਤੇ ਜਾ ਰਹੇ ਹਨ। ਇਸੇ ਦੇ ਨਾਲ ਹੀ ਪੰਜਾਬ ਦੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਤੇ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਵੀ ਪੰਜਾਬ ਭਵਨ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾਂ ਜੋ ਪੰਜਾਬ ਨੂੰ ਇਹਨਾਂ ਫੈਲ ਰਹੀਆਂ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਸੋ ਇਸ ਤੋਂ ਬਾਅਦ ਹੁਣ ਦੂਸਰੀ ਵੱਡੀ ਖਬਰ ਦੀ ਗੱਲ ਕਰੀਏ ਤੇ ਹੁਣ ਪੈਨਸ਼ਨ ਧਾਰਕਾਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ। ਪੰਜਾਬ ਸਰਕਾਰ ਨੇ ਕਰੋੜਾਂ ਰੁਪਏ ਦੀ ਰਾਸ਼ੀ ਕਰ ਦਿੱਤੀ ਹੈ ਜਾਰੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੁਢਾਪਾ ਪੈਨਸ਼ਨ ਅਤੇ ਹੋਰ ਵਿੱਤੀ ਸਹਾਇਤਾ ਸਕੀਮਾਂ ਤਹਿਤ ਹੁਣ ਮਹੀਨਾ ਜੂਨ ਸਾਲ 2025 ਦੇ ਦੌਰਾਨ ਜ਼ਿਲ੍ਹਾ ਤਰਨਤਾਰਨ ਦੇ 1,79,639 ਯੋਗ ਲਾਭਪਾਤਰੀਆਂ ਨੂੰ 26,94,58,500 ਰੁਪਏ ਦੀ ਵਿੱਤੀ ਸਹਾਇਤਾ ਜਿਹੜੀ ਆ ਮੁਹੱਈਆ ਕਰਵਾਈ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡਿਪਟੀ ਕਮਿਸ਼ਨਰ ਤਰਨਤਾਰਨ ਰਾਹੁਲ ਨੇ ਦੱਸਿਆ ਕਿ ਪੈਨਸ਼ਨ ਸਕੀਮਾਂ ਦੇ ਤਹਿਤ ਹੁਣ ਸਹਾਇਤਾ ਦਾ ਭੁਗਤਾਨ ਆਨਲਾਈਨ ਅਦਾਇਗੀ ਰਾਹੀਂ ਸਿੱਧਾ ਯੋਗ ਲਾਭਪਾਤਰੀਆਂ ਦੇ ਬੈਂਕ ਖਾਤੇ ਦੇ ਵਿੱਚ ਕੀਤਾ ਗਿਆ ਹੈ। ਇਸ ਤੋਂ ਬਾਅਦ ਕਿ ਹੁਣ ਜੁਲਾਈ ਮਹੀਨੇ ਦੀ ਵੀ ਜਲਦ ਹੀ ਜਿਹੜੀ ਉਹ ਪੈਨਸ਼ਨ ਤੁਹਾਨੂੰ ਦੱਸ ਦਈਏ ਕਿ ਜਾਰੀ ਕਰ ਦਿੱਤੀ ਜਾਵੇਗੀ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਸੋਸ਼ਲ ਮੀਡੀਆ ਦੇ ਉੱਤੇ ਹੁਣ ਇਹ ਖਬਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀ ਕਿ ਸਿਰਫ ਭਾਰਤੀਆਂ ਨੂੰ ਮਿਲੇਗਾ UAE ਦਾ ਲਾਈਫ ਟਾਈਮ ਗੋਲਡਨ ਵੀਜ਼ਾ, ਜਿਸ ਦੇ ਵਿੱਚ ਕਿ ਲਾਈਫ ਟਾਈਮ ਰੈਜ਼ੀਡੈਂਸੀ ਦਾ ਐਲਾਨ ਕੀਤਾ ਗਿਆ ਸੀ ਤੇ 23 ਲੱਖ ਰੁਪਈਆ ਜਮ੍ਹਾਂ ਕਰਵਾ ਕੇ ਤੁਸੀਂ ਜਿਹੜਾ ਕਿ ਦੁਬਈ ਦੇ ਵਿੱਚ ਸਾਰੀ ਉਮਰ ਦੇ ਲਈ ਰਹਿ ਸਕਦੇ ਹੋ। ਤੇ ਹੁਣ ਦੁਬਈ ਦੇ ਵੱਲੋਂ ਇਸ ਦੇ ਉੱਤੇ ਜਿਹੜੀ ਕਿ ਆਪਣੀਆਂ ਪ੍ਰਕਿਰਿਆ ਜਿਹੜੀ ਉਹ ਸ਼ੇਅਰ ਕਰ ਦਿੱਤੀਆਂ ਗਈਆਂ ਹਨ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਭਾਰਤ ਜਾਂ ਕੁਝ ਹੋਰ ਚੋਣਵੇਂ ਦੇਸ਼ਾਂ ਨੂੰ ਜੀਵਨ ਭਰ ਗੋਲਡਨ ਵੀਜ਼ਾ ਜਾਰੀ ਕਰਨ ਦੀਆਂ ਖਬਰਾਂ ਦਾ ਉਹਨਾਂ ਦੇ ਵੱਲੋਂ ਪੂਰੇ ਤਰੀਕੇ ਦੇ ਨਾਲ ਖੰਡਨ ਕੀਤਾ ਜਾਂਦਾ ਹੈ। ਨਾਲ ਹੀ ਗੋਲਡਨ ਵੀਜ਼ਾ ਬਿਨੈਕਾਰਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕੁਝ ਮੀਡੀਆ ਆਊਟਲੈਟਸ ਅਤੇ ਵੈਬਸਾਈਟਾਂ ਇਸ ਸੰਬੰਧੀ ਝੂਠੀਆਂ ਖਬਰਾਂ ਫੈਲਾ ਰਹੇ ਹਨ। UAE ਦੀ ਸੰਘੀ ਪਛਾਣ, ਨਾਗਰਿਕਤਾ, ਕਸਟਮ ਅਤੇ ਇਸ ਤੋਂ ਇਲਾਵਾ ਬੰਦਰਗਾਹ ਸੁਰੱਖਿਆ ICP ਨੇ ਕਿਹਾ ਹੈ ਕਿ ਮੀਡੀਆ ਰਿਪੋਰਟਾਂ ਦਾ ਉਹਨਾਂ ਦੇ ਵੱਲੋਂ ਖੰਡਨ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਕੋਈ ਵੀ 23 ਲੱਖ ਰੁਪਏ ਦੇ ਵਿੱਚ ਭਾਰਤੀਆਂ ਦੇ ਲਈ ਜਿਹੜੀ ਕਿ ਗੋਲਡਨ ਵੀਜ਼ਾ ਦੀ ਪੇਸ਼ਕਸ਼ ਨਹੀਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਲਗਾਤਾਰ ਇਹ ਨਿਊਜ਼ ਵਾਇਰਲ ਹੋ ਰਹੀ ਹੈ ਕਿ ਤੁਸੀਂ 1 ਲੱਖ ਦਿਰਹਮ ਜਿਹੜਾ ਕਿ ਜੇਕਰ ਦੁਬਈ ਦੇ ਵਿੱਚ ਇਨਵੈਸਟ ਕਰਦੇ ਹੋ ਜਾਂ ਫਿਰ ਦੁਬਈ ਸਰਕਾਰ ਨੂੰ ਦਿੰਦੇ ਹੋ ਤੇ ਤੁਹਾਨੂੰ ਜਿਹੜੀ ਕਿ ਲਾਈਫ ਟਾਈਮ ਦੀ ਰੈਜ਼ੀਡੈਂਸੀ ਦੇ ਦਿੱਤੀ ਜਾਵੇਗੀ। ਪਰ ਇਸੇ ਦੌਰਾਨ 23 ਲੱਖ ਰੁਪਏ ਦੇ ਵਿੱਚ ਸਿਰਫ ਜਿਹੜਾ ਕਿ ਗੋਲਡਨ ਵੀਜ਼ਾ ਜਿਹੜਾ ਮਿਲਣ ਦੀਆਂ ਖਬਰਾਂ ਆ ਰਹੀਆਂ ਸਨ। ਸੋ ਇਹ ਜਿਹੜੀਆਂ ਹੁਣ ਸਰਾਸਰ ਅਫਵਾਹ ਨਿਕਲੀਆਂ ਹਨ।
ਇਸ ਤੋਂ ਬਾਅਦ ਅਗਲੀ ਵੱਡੀ ਖਬਰ ਦੀ ਗੱਲ ਕਰੀਏ ਤੇ ਹੁਣ ਇੱਕ ਹੋਰ ਭਿਆਨਕ ਜਹਾਜ਼ ਹਾਦਸਾ ਹੋਇਆ ਹੈ। ਇੱਕ ਹੋਰ ਜਹਾਜ਼ ਹੋ ਗਿਆ ਹੈ ਕ੍ਰੈਸ਼। ਜੀ ਹਾਂ, ਭਾਰਤੀ ਹਵਾਈ ਫੌਜ ਦਾ ਲੜਾਕੂ ਜਹਾਜ਼ ਕ੍ਰੈਸ਼ ਹੋ ਗਿਆ ਹੈ। ਚੂਰ ਜ਼ਿਲ੍ਹੇ ਦੇ ਰਤਨਗੜ੍ਹ ਇਲਾਕੇ ਦੇ ਪਨੂੰਡਾ ਪਿੰਡ ਦੇ ਵਿੱਚ ਇੱਕ ਜਹਾਜ਼ ਦੇ ਕ੍ਰੈਸ਼ ਹੋਣ ਦੀ ਖਬਰ ਸਾਹਮਣੇ ਆਈ ਹੈ, ਜਿਸ ਨੇ ਲੋਕਾਂ ਦੇ ਸਾਹ ਮੁੜ ਤੋਂ ਸੁਕਾ ਦਿੱਤੇ ਹਨ। ਹਾਦਸੇ ਦਾ ਸ਼ਿਕਾਰ ਹੋਇਆ ਇਹ ਜਹਾਜ਼ ਭਾਰਤੀ ਹਵਾਈ ਫੌਜ ਦਾ ਜਿਹੜਾ ਕਿ ਲੜਾਕੂ ਜਹਾਜ਼ ਦੱਸਿਆ ਜਾ ਰਿਹਾ ਹੈ ਤੇ ਧਮਾਕੇ ਦੇ ਕਾਰਨ ਜਹਾਜ਼ ਦੇ ਪਰਖੱਚੇ ਉੱਡ ਚੁੱਕੇ ਹਨ। ਇਸ ਤੋਂ ਇਲਾਵਾ ਪੰਜਾਬੀਆਂ ਦੇ ਲਈ ਹੁਣ ਇੱਕ ਹੋਰ ਵੱਡੀ ਖੁਸ਼ਖਬਰੀ ਨਿਕਲ ਕੇ ਆ ਗਈ ਹੈ। ਜੀ ਹਾਂ, ਪੰਜਾਬੀਆਂ ਦੇ ਲਈ ਗੁੱਡ ਨਿਊਜ਼ ਇਹ ਆਈ ਹੈ ਕਿ ਹੁਣ ਆਦਮਪੁਰ ਏਅਰਪੋਰਟ ਤੋਂ ਸਿੱਧੀਆਂ ਫਲਾਈਟਾਂ ਜਿਹੜੀਆਂ ਕਿ ਵਿਦੇਸ਼ਾਂ ਨੂੰ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਹਨ। ਜੀ ਹਾਂ, ਆਦਮਪੁਰ ਸਿਵਲ ਹਵਾਈ ਅੱਡੇ ਤੋਂ ਹੁਣ ਐਮਸਟਰਡੈਮ ਅਤੇ ਇਸ ਤੋਂ ਇਲਾਵਾ ਮੈਨਚੈਸਟਰ, ਯੂਕੇ ਦੇ ਮੈਨਚੈਸਟਰ ਦੇ ਲਈ ਕਨੈਕਟਿੰਗ ਉਡਾਨਾਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਦੁਆਬਾ, ਲੁਧਿਆਣਾ, ਫਿਰੋਜ਼ਪੁਰ, ਗੁਰਦਾਸਪੁਰ, ਪਠਾਨਕੋਟ ਦੇ ਲੋਕਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ। ਸੋ 2 ਜੁਲਾਈ ਤੋਂ ਹੁਣ ਇੰਡੀਗੋ ਏਅਰਲਾਈਨ ਨੇ ਆਦਮਪੁਰ ਤੋਂ ਮੁੰਬਈ ਦੇ ਵਿਚਾਲੇ ਸਿੱਧੀ ਉਡਾਨ ਸ਼ੁਰੂ ਕੀਤੀ ਸੀ। ਸੋ ਇਸੇ ਦੌਰਾਨ ਹੁਣ ਮੁੰਬਈ ਦੇ ਵਿੱਚ ਜਿਹੜੀ ਕਿ ਛੋਟੀ ਜਿਹੀ ਸਟੇ ਹੋਵੇਗੀ, ਜਿਸ ਤੋਂ ਬਾਅਦ ਸਿੱਧੀਆਂ ਫਲਾਈਟਾਂ ਜਿਹੜੀਆਂ ਕਿ ਐਮਸਟਰਡੈਮ ਅਤੇ ਇਸ ਤੋਂ ਇਲਾਵਾ ਮੈਨਚੈਸਟਰ ਸ਼ਹਿਰਾਂ ਦੇ ਵਿੱਚ ਜਿਹੜੀਆਂ ਕਿ ਜਾਣਗੀਆਂ, ਜਿਸ ਦੇ ਕਾਰਨ ਹੁਣ ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਆਈ ਹੈ। ਸੋ ਦੋਵੇਂ ਅੰਤਰਰਾਸ਼ਟਰੀ ਫਲਾਈਟਾਂ ਹਫ਼ਤੇ ਦੇ ਵਿੱਚ 3 ਵਾਰ ਉੱਡਣਗੀਆਂ। ਡਾਇਰੈਕਟਰ ਪੁਸ਼ਪਿੰਦਰ ਨਿਰਾਲਾ ਨੇ ਕਿਹਾ ਹੈ ਕਿ ਏਅਰਲਾਈਨ ਨੇ ਜਲੰਧਰ ਤੋਂ ਕਨੈਕਟਿੰਗ ਫਲਾਈਟਾਂ ਜ਼ਰੀਏ ਅੰਤਰਰਾਸ਼ਟਰੀ ਜਿਹੜੀ ਸਹੂਲਤ ਦੇਣੀ ਸ਼ੁਰੂ ਕਰ ਦਿੱਤੀ ਗਈ ਹੈ, ਜੋ ਕਿ ਇੱਕ ਵਧੀਆ ਤਜਰਬਾ ਹੈ ਤੇ ਆਮ ਲੋਕਾਂ ਨੂੰ ਇਸ ਦਾ ਸਿੱਧਾ ਲਾਭ ਮਿਲੇਗਾ। ਤੇ ਤੁਹਾਨੂੰ ਦੱਸ ਦਈਏ ਕਿ ਇਸੇ ਦੇ ਨਾਲ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਦਮਪੁਰ ਤੋਂ ਸਿੱਧੀ ਫਲਾਈਟ ਦਿੱਲੀ ਅਤੇ ਦਿੱਲੀ ਤੋਂ ਸਿੱਧੀਆਂ ਅਮਰੀਕਾ, ਕੈਨੇਡਾ ਦੇ ਲਈ ਵੀ ਫਲਾਈਟਾਂ ਜਿਹੜੀਆਂ ਚੱਲਣਗੀਆਂ, ਜਿਸ ਦੇ ਕਾਰਨ ਪੰਜਾਬੀਆਂ ਦਾ ਬਹੁਤ ਸਾਰਾ ਸਮਾਂ ਬਚੇਗਾ ਤੇ ਇਸ ਤੋਂ ਇਲਾਵਾ ਬਹੁਤ ਜਿਹੜੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀ ਖਾਸ ਕਰਕੇ ਦਿੱਲੀ ਜਾਣ ਦੇ ਲਈ, ਸੋ ਉਹ ਵੀ ਜਿਹੜਾ ਹੁਣ ਬਚੇਗਾ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ, ਜੋ ਕਿ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਨਹਾਉਂਦੇ ਸਮੇਂ ਨਹਿਰ ਦੇ ਵਿੱਚ ਰੁੜਿਆ 10 ਸਾਲ ਦਾ ਬੱਚਾ, ਪੂਰੇ ਇਲਾਕੇ ਦੇ ਵਿੱਚ ਪੈ ਗਿਆ ਚੀਕ ਚਿਹਾੜਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜ਼ਿਲ੍ਹਿਆਂ ਦੇ ਵੱਲੋਂ ਜਿੱਥੇ ਕਿ ਨਹਿਰਾਂ ਦੇ ਵਿੱਚ ਨਹਾਉਣ ਦੇ ਉੱਤੇ ਪਾਬੰਦੀਆਂ ਵੀ ਲਗਾ ਦਿੱਤੀਆਂ ਗਈਆਂ ਹਨ, ਪਰ ਸ਼ਾਇਦ ਬਠਿੰਡਾ ਜ਼ਿਲ੍ਹਾ ਅਜਿਹਾ ਹੈ ਕਿ ਜਿੱਥੇ ਪਾਬੰਦੀਆਂ ਨਹੀਂ ਲਗਾਈਆਂ ਗਈਆਂ ਸਨ। ਸੋ ਇਸੇ ਦੌਰਾਨ ਜਨਤਾ ਨਗਰ ਨੇੜੇ ਸਰਹੰਦ ਨਹਿਰ ਦੇ ਵਿੱਚ ਬਠਿੰਡਾ ਬ੍ਰਾਂਚ ਨਹਿਰ ਦੇ ਨੇੜੇ ਜਿਹੜਾ ਨਹਾਉਣ ਦੇ ਕਾਰਨ 10 ਸਾਲ ਦੇ ਬੱਚੇ ਦੀ ਜਿਹੜੀ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ। ਬੁੱਧਵਾਰ ਨੂੰ ਇੱਕ ਪਿੰਡ ਦੇ ਨੇੜੇ ਜਿਹੜਾ ਕਿ ਲਾਸ਼ ਬਰਾਮਦ ਹੋਈ ਹੈ। ਸੋ ਇਸੇ ਦੌਰਾਨ ਬੀਤੀ ਰਾਤ ਨਹਿਰ ਦੇ ਵਿੱਚ ਨਹਾ ਰਿਹਾ ਸੀ। ਸੋ ਇਸ ਤੋਂ ਬਾਅਦ ਬੱਚਾ ਪਾਣੀ ਦੇ ਵਿੱਚ ਬਹਿ ਗਿਆ ਤੇ ਜਿਸ ਤੋਂ ਬਾਅਦ ਕੀ ਰੁੜਨ ਦੇ ਕਾਰਨ ਹੁਣ ਉਸ ਦੀ ਮੌਤ ਹੋ ਗਈ ਹੈ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਬੱਚੇ ਦੀ ਉਮਰ ਜਿਹੜੀ ਆ ਕ੍ਰਿਸ਼ਨ ਕੁਮਾਰ 10 ਸਾਲ ਦੀ ਦੱਸੀ ਜਾ ਰਹੀ ਹੈ। ਸੋ ਇਸ ਦਾ ਪਿਤਾ ਜਿਹੜਾ ਕਿ ਉਹ ਦਿਹਾੜੀਦਾਰ ਹੈ। ਸੋ ਤੀਜੀ ਜਮਾਤ ਦਾ ਜਿਹੜਾ ਇਹ ਵਿਦਿਆਰਥੀ ਦੱਸਿਆ ਜਾ ਰਿਹਾ ਹੈ। ਇਹ ਦੇਖ ਸਕਦੇ ਹੋ ਤਸਵੀਰ ਤੁਸੀਂ ਬੱਚੇ ਦੀ। ਸੋ ਜਿੱਥੇ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵੱਲੋਂ ਪਾਬੰਦੀਆਂ ਲਗਾਈਆਂ ਜਾ ਰਹੀਆਂ, ਖਾਸ ਤੌਰ ਦੇ ਉੱਤੇ ਟੋਭੇ, ਨਹਿਰਾਂ ਅਤੇ ਨਦੀਆਂ ਦੇ ਵਿੱਚ ਨਹਾਉਣ ਦੇ ਉੱਤੇ। ਸੋ ਪਰ ਫਿਰ ਵੀ ਜਿਹੜੇ ਉਹ ਬੱਚੇ, ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਆ ਇਹਨਾਂ ਦੇ ਵਿੱਚ ਨਹਾ ਰਹੇ ਹਨ ਤੇ ਆਪਣੀ ਜਾਨ ਨੂੰ ਖਤਰਾ ਪਾ ਰਹੇ ਹਨ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਹੁਣ ਵਾਹਨ ਚਾਲਕਾਂ ਦੇ ਲਈ ਧਿਆਨ ਦੇਣ ਵਾਲੀ ਖਬਰ ਹੈ। ਸੋ ਹੁਣ ਨਹੀਂ ਤੇ ਵਾਹਨ ਹੋਣਗੇ ਜ਼ਬਤ। ਜੀ ਹਾਂ, ਜਲੰਧਰ 'ਚ ਲੱਗ ਚੁੱਕੇ ਹਨ 80 ਹਾਈਟੈਕ ਨਾਕੇ, ਮੌਕੇ ਦੇ ਉੱਤੇ ਹੀ ਹੋ ਰਹੇ ਹਨ ਵਾਹਨ ਜ਼ਬਤ।
ਸਮਾਜ ਵਿਰੋਧੀ ਸਰਗਰਮੀਆਂ ਦੇ ਉੱਤੇ ਰੋਕ ਲਾਉਣ ਦੇ ਲਈ, ਜਨਤਕ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਉਦੇਸ਼ ਦੇ ਨਾਲ ਹੁਣ ਜਲੰਧਰ ਕਮਿਸ਼ਨਰ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ 80 ਹਾਈਟੈਕ ਨਾਕੇ ਲਾਏ ਗਏ ਹਨ। ਇਸ ਸਿਟੀ ਸੀਲਿੰਗ ਆਪਰੇਸ਼ਨ ਦੀ ਕਮਾਨ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੂੰ ਸੰਭਾਲੀ ਗਈ ਹੈ। ਸੋ ਪੁਲਿਸ ਨੇ 16 ਸੀਨੀਅਰ ਅਧਿਕਾਰੀਆਂ ਦੀ ਸਿੱਧੀ ਨਿਗਰਾਨੀ ਦੇ ਵਿੱਚ ਕੁੱਲ 378 ਪੁਲਿਸ ਕਰਮਚਾਰੀਆਂ ਨੂੰ ਇਹਨਾਂ ਨਾਕਿਆਂ ਦੇ ਉੱਤੇ ਤੈਨਾਤ ਕੀਤਾ ਹੈ। ਸੋ ਕਾਰਵਾਈ ਜਿਹੜੀ ਆ ਪੂਰੇ ਢੰਗ ਦੇ ਨਾਲ ਹੋ ਰਹੀ ਹੈ ਤੇ ਇਸੇ ਦੌਰਾਨ ਆਪਰੇਸ਼ਨ ਦੇ ਵਿੱਚ 635 ਦੁਪਹੀਆ ਅਤੇ 471 ਚਪਈਆ ਵਾਹਨਾਂ ਦੀ ਜਾਂਚ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਮੌਕੇ ਦੇ ਉੱਤੇ ਹੀ 122 ਚਲਾਨ ਕਰ ਦਿੱਤੇ ਗਏ ਹਨ ਤੇ ਇਸ ਤੋਂ ਇਲਾਵਾ 8 ਵਾਹਨਾਂ ਨੂੰ ਜ਼ਬਤ ਵੀ ਕਰ ਲਿਆ ਗਿਆ ਹੈ, ਜਿਨ੍ਹਾਂ ਦੇ ਉੱਤੇ ਕਿ ਕੋਈ ਨੰਬਰ ਪਲੇਟ ਜਾਂ ਕਾਗਜ਼ ਪੱਤਰ ਨਹੀਂ ਮਿਲਿਆ ਹੈ। ਸੋ ਅਜਿਹੇ ਵਾਹਨਾਂ ਨੂੰ ਉਸੇ ਟਾਈਮ ਦੇ ਉੱਤੇ ਹੀ ਜ਼ਬਤ ਕੀਤਾ ਜਾ ਰਿਹਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੁਣ ਨਾਕੇ ਜਿਹੜੇ ਆ ਜਲੰਧਰ ਦੇ ਵਿੱਚ ਲਗਾਏ ਜਾ ਰਹੇ ਹਨ। ਸੋ ਕਾਫੀ ਹਾਈ ਟੈਕ ਜਿਹੜੇ ਉਹ ਨਾਕੇ ਲਗਾਏ ਜਾ ਰਹੇ ਹਨ ਤੇ ਮੌਕੇ ਦੇ ਉੱਤੇ ਹੀ 8 ਵਾਹਨ ਜਿਹੜੇ ਆ ਉਹ ਜ਼ਬਤ ਵੀ ਕਰ ਲਏ ਗਏ ਹਨ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ, ਕੁੜੀ ਦੀ ਲਾਸ਼ ਨੂੰ ਬੋਰੀ 'ਚ ਪਾ ਕੇ ਸੁੱਟਣ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਸੱਸ ਸਹੁਰੇ ਨੇ ਮਿਲ ਕੇ ਨੂੰਹ ਦਾ ਕੀਤਾ ਹੈ ਆਹ ਕੰਮ। ਜੀ ਹਾਂ, ਤੁਸੀਂ ਤਸਵੀਰ ਦੇਖ ਸਕਦੇ ਹੋ, ਜੋ ਕਿ ਵੀਡੀਓ ਵੀ ਹੁਣ ਕੱਲ੍ਹ ਦੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਸੋ ਪੰਜਾਬ ਦੇ ਲੁਧਿਆਣਾ ਦੇ ਵਿੱਚ ਦੋ ਬਾਈਕ ਸਵਾਰ ਨੌਜਵਾਨ ਇੱਕ ਨੌਜਵਾਨ ਕੁੜੀ ਦੀ ਲਾਸ਼ ਬੋਰੀ ਦੇ ਵਿੱਚ ਪਾ ਕੇ ਫਿਰੋਜ਼ਪੁਰ ਰੋਡ ਦੇ ਉੱਤੇ ਡਿਵਾਈਡਰ ਦੇ ਉੱਤੇ ਸਿੱਟ ਗਏ ਸੀ। ਮ੍ਰਿਤਕ ਦੀ ਪਹਿਚਾਣ ਰੇਸ਼ਮਾ ਦੇ ਵਜੋਂ ਹੋਈ ਹੈ, ਜੋ ਮਹਾਰਾਜ ਨਗਰ ਨੇੜੇ ਸਰਕਿਟ ਹਾਊਸ ਗਲੀ ਨੰਬਰ 2 ਦੇ ਵਿੱਚ ਰਹਿੰਦੀ ਸੀ। ਸੋ ਆਪਣੀ ਸੱਸ ਅਤੇ ਸਹੁਰੇ ਦੇ ਨਾਲ ਉਹ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਸੀ। ਅਸਲ ਦੇ ਵਿੱਚ ਰੇਸ਼ਮਾ ਦਾ ਆਪਣੀ ਸੱਸ ਅਤੇ ਸਹੁਰੇ ਦੇ ਨਾਲ ਛੋਟੀ-ਮੋਟੀ ਗੱਲ ਨੂੰ ਲੈ ਕੇ ਅਕਸਰ ਝਗੜਾ ਚੱਲਦਾ ਰਹਿੰਦਾ ਸੀ। ਬੀਤੇ ਦਿਨੀ ਮਕਾਨ ਮਾਲਕ ਮਨੋਜ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਕਿ ਰੇਸ਼ਮਾ ਦਾ ਸਹੁਰਾ ਕ੍ਰਿਸ਼ਨ ਅਤੇ ਸੱਸ ਦੁਲਾਰੀ ਉਹਨਾਂ ਦੇ ਘਰ ਦੇ ਵਿੱਚ ਕਿਰਾਏ ਦੇ ਉੱਤੇ ਰਹਿੰਦੇ ਹਨ। ਸੋ ਇਸੇ ਦੌਰਾਨ ਉਹਨਾਂ ਦਾ ਜਿਹੜਾ ਕਿ ਆਪਸ ਵਿੱਚ ਹੀ ਝਗੜਾ ਹੋਇਆ ਤੇ ਉਹਨਾਂ ਨੇ ਦੇਖਿਆ ਕਿ ਇੱਕ ਚਾਦਰ ਦੇ ਵਿੱਚ ਲਪੇਟ ਕੇ ਗੋਲ ਕੁਝ ਰੱਖਿਆ ਹੋਇਆ ਸੀ, ਜਿਸ ਤੋਂ ਬਾਅਦ ਕਿ ਉਹਨਾਂ ਨੇ ਕਿ ਆਪਣੇ ਮੋਟਰਸਾਈਕਲ ਦੇ ਉੱਤੇ ਉਸ ਚੀਜ਼ ਨੂੰ ਰੱਖਿਆ ਤੇ ਇਸ ਤੋਂ ਬਾਅਦ ਉਹ ਬੋਰੀ ਨੂੰ ਲੈ ਕੇ ਇੱਕ ਸੜਕ ਦੇ ਉੱਤੇ ਰੱਖ ਕੇ ਕੁਝ ਨੌਜਵਾਨ ਭੱਜ ਚੁੱਕੇ ਸਨ। ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਦੇਖਿਆ ਗਿਆ ਤੇ ਪਤਾ ਲੱਗਾ ਕਿ ਉਹਨਾਂ ਨੇ ਆਪਣੀ ਨੂੰਹ ਦੀ ਹੀ ਹੱਤਿਆ ਕਰ ਦਿੱਤੀ ਹੈ। ਸੋ ਇਸ ਤੋਂ ਬਾਅਦ ਹੁਣ ਇਹਨਾਂ ਦੋਨਾਂ ਨੂੰ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਤੋਂ ਇਲਾਵਾ ਸੱਸ ਸਹੁਰਾ ਵੀ ਗ੍ਰਿਫਤਾਰ ਕਰ ਲਏ ਗਏ ਹਨ। ਇਸ ਤੋਂ ਬਾਅਦ ਅਗਲੀ ਖਬਰ ਹੁਣ ਜਿਹੜੀ ਹੈ ਉਹ ਵੀ ਬੇਹੱਦ ਮੰਦਭਾਗੀ ਨਿਕਲ ਕੇ ਆ ਰਹੀ ਹੈ। ਪੰਜਾਬ ਪੁਲਿਸ ਦਾ ਮੁਲਾਜ਼ਮ ਸ਼ੱਕੀ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਿਆ ਸੀ। ਸੋ ਜਿਸ ਤੋਂ ਬਾਅਦ ਇਸ ਨੂੰ ਲੱਭਣ ਦਾ ਸਰਚ ਅਭਿਆਨ ਪੁਲਿਸ ਦੇ ਵੱਲੋਂ ਹੀ ਚਲਾਇਆ ਜਾ ਰਿਹਾ ਸੀ। ਸੋ ਪੰਜਾਬ ਪੁਲਿਸ ਮੁਲਾਜ਼ਮ ਸਤਿੰਦਰ ਸਿੰਘ ਘਰ ਪਰਤਦੇ ਸਮੇਂ ਜਿਹੜਾ ਕਿ ਲਾਪਤਾ ਹੋ ਗਿਆ ਸੀ। ਸਤਿੰਦਰ ਦੀ ਕਾਰ ਸਮਾਣਾ ਰੋਡ ਪਿੰਡ ਭਾਨਰਾ ਕੋਲ ਖੜ੍ਹੀ ਮਿਲੀ ਹੈ, ਜਿਸ ਦੇ ਵਿੱਚ ਕੁਝ ਖੂਨ ਦੇ ਨਿਸ਼ਾਨ ਵੀ ਹਨ। ਸਤਿੰਦਰ ਸਿੰਘ ਮੋਹਾਲੀ SSP Sandeep Kumar ਦਾ ਗਨਮੈਨ ਹੈ ਤੇ ਸਤਿੰਦਰ ਦੇ ਮਾਮਾ ਪ੍ਰਤਾਪ ਸਿੰਘ ਨੇ ਦੱਸਿਆ ਹੈ ਕਿ ਉਹ ਕਰੀਬ 9 ਸਾਲ ਪਹਿਲਾਂ ਪੁਲਿਸ ਦੇ ਵਿੱਚ ਭਰਤੀ ਹੋਇਆ ਸੀ। ਕਰੀਬ 10 ਦਿਨ ਬਾਅਦ ਡਿਊਟੀ ਤੋਂ ਘਰ ਆ ਰਿਹਾ ਸੀ। ਸੋ ਮੰਗਲਵਾਰ ਨੂੰ ਆਪਣੇ ਕਾਰ ਦੇ ਵਿੱਚ ਸਵਾਰ ਹੋ ਕੇ ਜਦੋਂ ਘਰ ਆ ਰਿਹਾ ਸੀ ਤੇ ਉਹਨਾਂ ਚੱਲਣ ਤੋਂ ਪਹਿਲਾਂ ਆਪਣੀ ਪਤਨੀ ਨੂੰ ਮੋਬਾਈਲ ਦੇ ਉੱਤੇ ਲੋਕੇਸ਼ਨ ਵੀ ਭੇਜੀ ਸੀ ਤੇ ਇਸ ਤੋਂ ਇਲਾਵਾ ਉਸ ਨੂੰ ਕਿਹਾ ਵੀ ਸੀ ਕਿ ਉਹ ਘਰ ਆ ਰਿਹਾ ਹੈ, ਪਰ ਰਾਤ ਕਰੀਬ 11 ਵਜੇ ਉਸ ਦੀ ਪਤਨੀ ਨੇ ਸਤਿੰਦਰ ਨੂੰ ਫੋਨ ਕੀਤਾ ਤੇ ਉਸਨੇ ਦੱਸਿਆ ਕਿ ਰਾਜਪੁਰਾ ਪੁੱਜ ਗਿਆ ਹੈ ਤੇ 12 ਵਜੇ ਤੱਕ ਘਰ ਆ ਜਾਵੇਗਾ, ਪਰ 12 ਵਜੇ ਤੱਕ ਵੀ ਉਹ ਘਰ ਨਹੀਂ ਆਇਆ ਤੇ ਇਸ ਤੋਂ ਬਾਅਦ ਫੋਨ ਉਸ ਦਾ ਬੰਦ ਹੋਣਾ ਸ਼ੁਰੂ ਹੋ ਗਿਆ ਤੇ ਸਤਿੰਦਰ ਦੀ ਉਹਨਾਂ ਦੇ ਵੱਲੋਂ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ। ਇਸੇ ਦੌਰਾਨ ਉਸ ਦੀ ਕਾਰ ਜਿਹੜੀ ਉਹ ਭਾਨਰਾ ਕੋਲ ਲਵਾਰਿਸ ਜਿਹੜੀ ਆ ਉਹ ਖੜੀ ਮਿਲੀ, ਜਿਸ ਤੋਂ ਬਾਅਦ ਸਤਿੰਦਰ ਅਤੇ ਉਸ ਦਾ ਫੋਨ ਦੋਵੇਂ ਕਾਰ ਦੇ ਵਿੱਚ ਨਹੀਂ ਸਨ। ਸੋ ਸੀਟ ਦੇ ਉੱਤੇ ਕਾਫੀ ਖੂਨ ਦੇ ਛਿੱਟੇ ਵੀ ਪਏ ਹੋਏ ਸਨ। ਇਸ ਸੰਬੰਧੀ ਹੁਣ ਡੀਐਸਪੀ ਫਤਿਹ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਹੁਣ ਪੰਜਾਬ ਦੇ ਵਿੱਚ 14 ਜ਼ਿਲ੍ਹਿਆਂ ਦੇ ਵਿੱਚ ਮੀਂਹ ਦਾ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਸੋ ਪੰਜਾਬ ਦੇ ਵਿੱਚ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਮੀਂਹ ਵਾਲੇ ਹਾਲਾਤ ਬਣੇ ਹੋਏ ਹਨ ਤੇ ਪੰਜਾਬ ਦਾ ਮੌਸਮ ਜਿਹੜਾ ਤੀਜੇ ਦੌਰ ਦੇ ਵਿੱਚ ਹੁਣ ਪਹੁੰਚ ਚੁੱਕਾ ਹੈ ਮੌਨਸੂਨ। ਸੋ ਅੱਜ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਆਉਣ ਵਾਲੇ 5 ਦਿਨਾਂ ਦੇ ਦੌਰਾਨ ਜਿਹੜਾ ਕਿ ਨਾ ਤੇ ਕੋਈ ਅਲਰਟ ਜਾਰੀ ਕੀਤਾ ਗਿਆ ਹੈ ਤੇ ਨਾ ਹੀ ਕੋਈ ਜਿਹੜਾ ਕਿ ਮੌਸਮ ਵਿਭਾਗ ਦੇ ਵੱਲੋਂ ਮੀਂਹ ਦੀ ਕਾਰਵਾਈ ਦੱਸੀ ਗਈ ਹੈ। ਇਸ ਕਾਰਨ ਹੁਣ ਤਾਪਮਾਨ ਦੇ ਵਿੱਚ ਵਾਧਾ ਹੋਵੇਗਾ ਤੇ ਹੋਮਸ ਵੀ ਜਿਹੜੀ ਉਹ ਤੰਗ ਕਰੇਗੀ। ਸੋ ਪੰਜਾਬ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅੱਜ 11 ਜੁਲਾਈ ਤੱਕ ਹੀ ਜਿਹੜਾ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਸੀ। ਸੋ ਅੱਜ ਵੀ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਮੋਹਾਲੀ, ਫਤਿਹਗੜ੍ਹ, ਇਸ ਤੋਂ ਇਲਾਵਾ ਪਟਿਆਲਾ ਦੇ ਵਿੱਚ ਵੀ ਅੱਜ ਜਿਹੜਾ ਮੀਂਹ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ। ਲੁਧਿਆਣਾ, ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ ਮੀਂਹ ਜਿਹੜਾ ਦਰਜ ਕੀਤਾ ਗਿਆ ਹੈ। ਪੰਜਾਬ ਦੇ 7 ਅਜਿਹੇ ਜ਼ਿਲ੍ਹੇ ਹਨ ਜਿੱਥੇ ਕਿ ਸਧਾਰਨ ਤੋਂ ਘੱਟ ਮੀਂਹ ਪਿਆ ਹੈ। ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਮੋਹਾਲੀ, ਸੰਗਰੂਰ, ਬਠਿੰਡਾ ਅਤੇ ਮੁਕਤਸਰ ਉਹ ਸ਼ਹਿਰ ਹਨ ਜਿੱਥੇ 58% ਮੀਂਹ ਘੱਟ ਪਿਆ ਹੈ। ਸੋ ਅੱਜ ਵੀ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਆਵੇਗੀ, ਸੋ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਸ ਤੋਂ ਇਲਾਵਾ 25 ਤੋਂ 30 ਡਿਗਰੀ ਦੇ ਵਿਚਕਾਰ ਜਿਹੜਾ ਟੈਂਪਰੇਚਰ ਰਹਿਣ ਦੀ ਉਮੀਦ ਲਗਾਈ ਜਾ ਰਹੀ ਹੈ। ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਹੁਣ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੀਆਂ ਬੀਬੀਆਂ ਦੇ ਲਈ ਵੱਡੀ ਖੁਸ਼ਖਬਰੀ ਨਿਕਲ ਕੇ ਆ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿਹੜੀ ਹੜਤਾਲ 3 ਦਿਨਾਂ ਦੇ ਲਈ ਐਲਾਨ ਕੀਤੀ ਗਈ ਸੀ ਤੇ ਜਿਸ ਨੂੰ ਕੀ ਕਿਹਾ ਜਾ ਰਿਹਾ ਸੀ ਕਿ ਇਹ ਅਣਮਿੱਥੇ ਸਮੇਂ ਦੇ ਲਈ ਜਿਹੜੀ ਹੜਤਾਲ ਹੋ ਸਕਦੀ ਹੈ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੋ ਇਹ ਹੜਤਾਲ ਹੁਣ ਖਤਮ ਕਰ ਦਿੱਤੀ ਗਈ ਹੈ। ਸੋ ਬੀਬੀਆਂ ਦੇ ਲਈ ਹੁਣ ਵੱਡੀ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ ਜੋ ਕਿ ਆਧਾਰ ਕਾਰਡ ਦੇ ਉੱਤੇ ਫ੍ਰੀ ਦੇ ਵਿੱਚ ਸਫ਼ਰ ਕਰਦੀਆਂ ਹਨ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਜ ਜਿਹੜਾ ਕਿ ਰਾਜ ਟਰਾਂਸਪੋਰਟ ਵਿਭਾਗ ਨੂੰ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਹਨ ਕਿ ਉਹ ਅਗਲੇ 15 ਦਿਨਾਂ ਤੱਕ ਵਿਭਾਗ ਦੇ ਅੰਦਰ ਵੱਖ-ਵੱਖ ਯੂਨੀਅਨ ਦੇ ਨਾਲ ਮੀਟਿੰਗ ਕਰਨਗੇ ਤੇ ਉਹਨਾਂ ਦੀਆਂ ਮੰਗਾਂ ਦੇ ਉੱਤੇ ਜਿਹੜਾ ਡੂੰਘਾਈ ਦੇ ਨਾਲ ਵਿਚਾਰ ਕਰਨਗੇ। ਸੋ ਉਹਨਾਂ ਦੀ ਅਗਵਾਈ ਵਾਲੀ ਕੈਬਨਿਟ ਸਬ ਕਮੇਟੀ ਨੂੰ ਹੁਣ ਇੱਕ ਠੋਸ ਰਿਪੋਰਟ ਸੌਂਪੀ ਗਈ ਹੈ। ਇਹ ਦਿਸ਼ਾ ਨਿਰਦੇਸ਼ ਤੋਂ ਬਾਅਦ ਹੁਣ ਵਿਭਾਗ ਦੇ ਵਿੱਚ ਹੜਤਾਲ ਖਤਮ ਕਰਨ ਦੀ ਜਿਹੜੀ ਆ ਗੱਲ ਚੱਲੀ ਹੈ, ਜਿਸ ਤੋਂ ਬਾਅਦ ਕਿ ਹੜਤਾਲ ਨੂੰ ਖਤਮ ਵੀ ਕਰ ਦਿੱਤਾ ਗਿਆ ਹੈ। ਸੋ ਕਰੀਬ ਤੁਹਾਨੂੰ ਦੱਸ ਦਈਏ ਕਿ ਪੰਜਾਬ ਭਵਨ ਦੇ ਵਿੱਚ ਲਗਭਗ 2 ਘੰਟੇ ਜਿਹੜੀ ਉਹ ਮੀਟਿੰਗ ਚੱਲੀ ਹੈ, ਜਿਸ ਤੋਂ ਬਾਅਦ ਕਿ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਇਸ ਤੋਂ ਇਲਾਵਾ ਜਿਹੜੇ PRTC ਦੇ ਮੁਲਾਜ਼ਮ ਹਨ ਤੇ ਉਹਨਾਂ ਦੇ ਠੇਕੇਦਾਰ ਦੇ ਵਿਚਾਲੇ ਜਿਹੜੀ ਆ ਉਹ ਸਹਿਮਤੀ ਬਣ ਚੁੱਕੀ ਹੈ। ਸੋ ਹੁਣ ਉਹਨਾਂ ਦਾ ਕਹਿਣਾ ਹੈ ਕਿ ਅਗਲੇ 15 ਦਿਨਾਂ ਦੇ ਵਿੱਚ ਯੂਨੀਅਨ ਦੇ ਨੁਮਾਇੰਦਿਆਂ ਨਾਲ ਮੀਟਿੰਗ ਕਰਾਂਗੇ ਤੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹੋਣਗੀਆਂ ਉਹਨਾਂ ਦਾ ਹੱਲ ਵੀ ਕੱਢਿਆ ਜਾਵੇਗਾ। ਇਸ ਤੋਂ ਬਾਅਦ ਹੁਣ ਜਿਹੜੀ ਕਿ ਇਹ PRTC ਅਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੁਬਾਰਾ ਚਾਲੂ ਹੋ ਗਈਆਂ ਹਨ।
ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਦਿੱਲੀ ਸਰਕਾਰ ਦੇ ਵੱਲੋਂ ਹੁਣ 15 ਸਾਲ ਪੁਰਾਣੇ ਪੈਟਰੋਲ ਅਤੇ 10 ਸਾਲ ਪੁਰਾਣੇ ਡੀਜ਼ਲ ਵਾਹਨ ਬੰਦ ਕਰਨ ਦਾ ਫੈਸਲਾ ਵਾਪਸ ਲੈ ਲਿਆ ਗਿਆ ਹੈ। ਸੋ ਇਹ ਪਾਬੰਦੀ ਲਗਾਉਣ ਦੀ ਯੋਜਨਾ ਨੂੰ ਫਿਲਹਾਲ ਮੁਲਤਵੀ ਕਰ ਦਿੱਤਾ ਗਿਆ ਹੈ। ਹੁਣ ਇਹ ਪਾਬੰਦੀ ਜਿਹੜੀ 1 ਨਵੰਬਰ ਤੋਂ ਲੱਗੇਗੀ। ਸੋ ਇਸੇ ਦੇ ਨਾਲ ਹੁਣ ਦਿੱਲੀ ਦੇ ਵਿੱਚ NCR ਅਤੇ ਇਸ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ 15 ਸਾਲ ਪੁਰਾਣੇ ਵਾਹਨ ਜਿਹੜੇ ਆ ਉਹ ਚੱਲਦੇ ਰਹਿਣਗੇ। ਸੋ 1 ਨਵੰਬਰ ਤੱਕ ਇਹ ਫੈਸਲਾ ਹੁਣ ਵਾਪਸ ਸਰਕਾਰ ਦੇ ਵੱਲੋਂ ਲੈ ਲਿਆ ਗਿਆ ਹੈ। ਤੇ ਇਸ ਤੋਂ ਬਾਅਦ ਅਗਲੀ ਖਬਰ ਦੀ ਗੱਲ ਕਰੀਏ ਤੇ ਹੁਣ ਭਾਰਤ ਦੇ ਇਹਨਾਂ ਰਾਜਾਂ ਦੇ ਵਿੱਚ ਮਹਿਸੂਸ ਕੀਤੇ ਗਏ ਹਨ ਭਾਰੀ ਭੂਚਾਲ ਦੇ ਝਟਕੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਹੀ ਹਰਿਆਣਾ, ਦਿੱਲੀ NCR ਅਤੇ ਯੂਪੀ ਦੇ ਵਿੱਚ ਸਵੇਰ ਦੇ ਜਿਹੜਾ ਕਿ 9:04 ਦੇ ਉੱਤੇ ਭੂਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਹਨ। ਜਦੋਂ ਭੂਚਾਲ ਆਇਆ ਤੇ ਆਮ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਸੀ, ਜਿਸ ਦੇ ਕਾਰਨ ਲੋਕ ਆਪਣੇ ਘਰਾਂ, ਦੁਕਾਨਾਂ ਅਤੇ ਦਫ਼ਤਰਾਂ ਤੋਂ ਬਾਹਰ ਆ ਗਏ। ਹਰਿਆਣਾ ਦੇ ਵਿੱਚ ਰੋਹਤਕ ਅਤੇ ਝੱਜਰ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਵੱਧ ਝਟਕੇ ਮਹਿਸੂਸ ਕੀਤੇ ਗਏ ਹਨ। ਹਾਲਾਂਕਿ ਭੂਚਾਲ ਦੇ ਕਾਰਨ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਦੀ ਕੋਈ ਖਬਰ ਹਜੇ ਤੱਕ ਸਾਹਮਣੇ ਨਹੀਂ ਆਈ ਹੈ। ਸੋ ਸਰਕਾਰੀ ਕਾਲਜ ਨਰਾਨੌਲ ਦੇ ਮੌਸਮ ਵਿਗਿਆਨੀਆਂ ਅਤੇ ਭੂਗੋਲ ਵਿਗਿਆਨੀ ਡਾਕਟਰ ਚੰਦਰ ਮੋਹਨ ਨੇ ਕਿਹਾ ਹੈ ਕਿ ਭੂਚਾਲ ਦਾ ਕੇਂਦਰ ਝੱਜਰ ਦੇ ਜ਼ਿਲ੍ਹੇ ਦੇ ਰਾਮਪੁਰਾ ਪਿੰਡ ਦੇ ਵਿੱਚ ਸੀ। ਸੋ ਜਿੱਥੇ ਕਿ 28.63 ਅਤੇ ਇਸ ਤੋਂ ਇਲਾਵਾ 76.68 ਤੱਕ ਦੇ ਜਿਹੜੇ ਉਹ ਝਟਕੇ ਸੀ। ਸੋ ਇਸ ਭੂਚਾਲ ਦੀ ਤੀਬਰਤਾ ਜਿਹੜੀ 4.4 ਸੀ। ਸੋ ਧਰਤੀ ਦੇ ਅੰਦਰ ਡੂੰਘਾਈ 10 ਕਿਲੋਮੀਟਰ ਤੱਕ ਸੀ। ਸੋ ਇਹ ਭੂਚਾਲ ਦੇ ਦੌਰਾਨ ਜਿਹੜਾ ਕਿ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਦੇਖਣ ਨੂੰ ਮਿਲਿਆ ਹੈ।